ਦੇਖੋ ਜੀ, ਉਹਦੇ ਨਾਲ ਪੂਰਾ ਇਕੱਠੇ ਹੋਏ ਤੇ ਠੀਕ ਹੈ।
ਬਿਲਕੁਲ। ਹਾਂਜੀ।
ਜੀ ਪਾਛਾ ਆਪਨੇ ਵੀਡੀਓ ਪਾਈ, ਜੋ ਮਰਜ਼ੀ ਕਰਿਆ, ਆਪਣਾ ਸੁਧਾਰ ਹੋ ਗਿਆ ਜੀ।
ਹਾਂਜੀ। ਹੋ ਗਿਆ?
ਹਾਂ ਜੀ, ਹੋਇਆ।
ਅੱਛਾ।
ਆਪਣਾ ਪੂਰਾ ਪਾਣੀ ਚੜਨ ਲੱਗ ਗਿਆ, ਮੁੜਕਾ ਮੋਰੀ ਹੋਰ ਤਲਾ ਕੋਈ ਚਾਰ ਚਾਰ ਇੰਚੀ ਟੋਟ ਕੇ ਦੱਬ ਦੀਏ।
ਅੱਛਾ।
ਹਾਂ, ਵਧੀਆ ਸਿਸਟਮ ਬਣ ਗਿਆ ਜੀ।
ਹਾਂ। ਅੱਛਾ, ਖੁਸ਼ ਹੋ?
ਹਾਂ, ਜਮਾ ਖੁਸ਼ ਹਾਂ ਜੀ।
ਚਲੋ, ਬਹੁਤ
ਹਾਂ,
ਇਹ ਤਾਂ ਸਾਰੀ ਮੋਰੀ ਪੱਥਰ ਪੱਥਰ ਕਰਾ।
ਧੰਨਵਾਦ ਜੀ ਤੁਹਾਡਾ, thank you.
ਪੱਥਰ ਪੱਥਰ
ਅੱਛਾ ਜੀ,
ਕੋਈ ਦਿੱਕਤ ਨਹੀਂ।
ਅੱਛਾ ਜੀ,
ਹਾਂ,
ਕੋਈ ਦਿੱਕਤ ਨਹੀਂ ਜੀ।
ਖੈਰ ਪਚਰ ਪਚਰ ਕਰਿਆ ਹੈ।
ਨਹੀਂ ਤਾਂ ਨਹੀਂ ਤਾਂ ਮੇਰੀ ਸੁਣ ਬਾਤ, ਸਾਰੀ ਰਾਤ ਮੈਂ ਕਿੱਲਾ ਨਹੀਂ ਭਰਾਂ ਸੀ,
ਕਿੱਲਾ ਨਹੀਂ ਭਰਿਆ ਜੀ।
ਅੱਛਾ,
ਹਾਂ,
ਆਡੀ ਕਰ ਦੀ ਥੀ।
ਹਾਂ,
ਆਪੋ ਮਹਿਕਮਾ ਫਿਰਾ ਭਾਜਿਆ ਮੇਰੇ ਮਤ ਦੇ ਤੇਰੇ ਕੀ ਫਾਲੀ ਤੇ ਇਹ ਤਾਂ
ਲੁਆ ਹੁਆ ਦੇ
ਅੱਛਾ
ਇਹ ਤਾਂ ਖੁੱਲੇ ਕਰਕੇ ਕੰਮ ਚੱਲਣ ਦੇ ਜਿਹੜਾ ਚੱਲ ਹੈ।
ਥੇ।
ਅੱਛਾ, ਹੁਣ ਕਿੱਲਾ ਭਰ ਜਾਂਦਾ ਵਧੀਆ ਆਰਾਮ ਨਾਲ।
ਹਾਂ ਨਾ, ਜਮਾ ਵਧੀਆ ਜੀ, ਕਿੱਲਾ ਤਾਂ ਟੱਪਦਾ ਜੀ ਤੋਂ।
ਕਿੱਲਾ
ਅੱਛਾ ਜੀ,
ਇਹ ਤਾਂ ਉਹ ਸੇਮ ਚੜਾਉਣ ਵਾਲਾ ਕੰਮ ਕਰ
ਚਲੋ ਫਾਇਦਾ ਹੋ ਗਿਆ ਆਪਣਾ ਰੌਲਾ ਪਾਏ ਦਾ।
ਬੜਾ ਫਾਇਦਾ ਹੋਇਆ ਜੀ, ਬੜਾ ਫਾਇਦਾ ਹੋਇਆ ਜੀ, ਜਮਾ ਬਹੁਤ ਵਧੀਆ, ਇੱਕ ਨੰਬਰ ਦਾ ਕੰਮ ਹੋਇਆ ਜੀ ਆਪਕੀ।
ਬਲਕਿ ਇਤਨਾ ਤਾਂ ਇਹ ਗਾਡੀ ਇੰਟੋ ਕੱਢ ਦੀ,
ਅੱਛਾ
ਸਭ ਤਿੰਨ ਇੰਟੋ ਕੱਢ ਦੀ, ਦੋ ਖਾਲ
ਆਪਣੀ ਚੱਲ ਰਹੀ ਦੀ ਇੰਟੋ ਕੱਢ ਦੇ
ਹਾਂ
ਚੱਲਣਾ ਕਰ।
ਅੱਛਾ ਅੱਛਾ, ਉਦੋਂ ਥੋੜੇ ਦਿਨਾਂ ਬਾਅਦ ਹੀ ਆ ਕੇ ਪਾ ਕੇ ਪੈਪ।
ਹਾਂ
ਤੀ, तीन दिन बाद।
ਅੱਛਾ, ਕੀ ਬਾਤ ਹੈ।
ਹਾਂ, ਤਿੰਨ ਦਿਨ ਬਾਅਦ ਜੀ।
ਅਸੀਂ ਖੜੇ ਆ ਜੀ ਅੰਦਾਣਾ ਪਿੰਡ ਦੇ ਵਿੱਚ। ਕੁਝ ਦਿਨ ਪਹਿਲਾਂ ਇੱਥੇ ਦੇ ਲੋਕਾਂ ਨੇ ਮੈਨੂੰ ਫੋਨ ਕਰਿਆ, ਮੈਨੂੰ ਬੁਲਾਇਆ ਤੇ ਸਾਰੇ ਲੋਕਾਂ ਨੇ ਦੱਸਿਆ ਵੀ ਜਿਹੜੀ ਆਹ ਪਾਣੀ ਦੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ, ਜਿਹੜਾ ਕਨਾਲ ਵਾਟਰ ਹੈ ਉਹਦਾ ਬਹੁਤ ਸਤਰ ਨੀਵਾਂ ਹੈ, ਸਾਡੀਆਂ ਫਸਲਾਂ ਲੱਗਣ ਕਿਹੜੀਆਂ ਖੜੀਆਂ, ਪੂਰੇ ਪੂਰੇ ਦਿਨ 'ਚ ਮਸਾਂ ਇੱਕ ਕਿੱਲਾ ਸਾਡੇ ਤੋਂ ਰਮਦਾ ਤੇ ਅਸੀਂ ਕਿੱਧਰ ਜਾਵਾਂਗੇ, ਅੱਗੇ ਫਸਲ ਦਾ ਟਾਈਮ ਹੈ।
ਉਹਨੇ ਲੇਵਲ ਛੋੜ ਦਿਆ ਮਕੋੜ ਸਾਹਿਬ ਹੀ ਜਮਾ ਪੂਰਾ ਦਬਾਇਆ ਭਰਿਆ, ਪੂਰਾ ਕੋਈ ਪਾਣੀ ਛੱਡਦਾ ਨਹੀਂ ਜੀ। ਆਹ ਸਮੱਸਿਆ ਹੋ ਰਹੀ ਹੈ।
ਦੱਸੋ ਯਾਰ, ਤੇਈ ਮਿੰਟਾਂ ਦੇ ਵਿੱਚ ਕਹਿੰਦੇ ਪਹਿਲਾਂ ਇੱਕ ਕਿੱਲਾ ਰਮਦਾ ਸੀ, ਜਿਹੜਾ ਹੁਣ ਅੱਠ ਘੰਟਿਆਂ 'ਚ ਰਮਦਾ।
एक जी जो बोपर अंदाना और मांडवी तक ये तो बिल्कुल खत्म हो गए जी किसान सारे।
ਅਸੀਂ ਉਰੋਂ ਆਵਾਜ਼ ਚੱਕੀ, ਸਾਰੇ ਭੈਣ ਭਰਾਵਾਂ ਦਾ ਸਾਥ ਮਿਲਿਆ, ਰੌਲਾ ਚੱਕਿਆ। ਅਕਾਲ ਪੁਰਖ ਦੀ ਮਿਹਰ ਨਾਲ ਮੈਨੂੰ ਤਿੰਨ ਚਾਰ ਦਿਨਾਂ ਬਾਅਦ ਹੀ ਆਪਣੇ ਲੋਕਾਂ ਦੇ ਫੋਨ ਆਉਣ ਲੱਗੇ ਸੀਗੇ ਵੀ ਬਾਈ ਜੀ ਨਜ਼ਾਰਾ ਆ ਗਿਆ, ਪਾਣੀ ਦਾ ਹੱਲ ਹੋ ਚੁੱਕਿਆ। ਅੱਜ ਸਾਰਿਆਂ ਨੇ ਮੈਨੂੰ ਬੜੀ ਖੁਸ਼ੀ ਨਾਲ ਬੋਲ ਕੇ ਦੱਸਿਆ, ਕਹਿੰਦੇ ਜੀ ਪਾਣੀ ਤਾਂ ਹੁਣ ਭੱਜਿਆ ਫਿਰਦਾ ਸਾਡੇ, ਸਾਡੀਆਂ ਫਸਲਾਂ ਵਧੀਆ ਰਮ ਰਹੀਆਂ ਨੇ, ਸਾਡਾ ਸੀਜ਼ਨ ਬਚ ਗਿਆ।
ਓ ਗੱਭਰੂ ਦਾ ਚੱਲਦਾ ਏ ਨਾਮ ਜੱਟੀਏ, ਪਰ ਸਾਡੇ ਅੱਗੇ ਕਿਸੇ ਦੀ ਨਾ ਯੜੀ ਚੱਲਦੀ। ਓ ਯੜੇ ਹੋਏ ਕੰਮ ਸਾਰੇ ਹੋ ਜਾਣਗੇ, ਸਾਡੀ ਸੋਹਣੀਏ ਇਲਾਕੇ ਵਿੱਚ ਬੜੀ ਚੱਲਦੀ। ਓ ਪਤਾ ਨੀ ਉਹ ਕਿਹੜਾ ਕਿੱਥੇ ਰਾਹ ਡੱਕ ਲੈ, ਖੂਨ ਪੀਣਾ ਡੱਬ ਵਿੱਚ ਰੱਖ ਕੇ ਤੁਰੀਦਾ। ਓ ਖਾਲੀ ਹੱਥ ਮੁੜਦਾ ਨਾ ਜੱਟ ਕਦੇ ਵੀ, ਯਾਰੀ ਅਤੇ ਵੈਰ ਕੁਝ ਖੱਟ ਕੇ ਮੁੜੀਦਾ।